ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ ਸੰਸਦ ਮੈਂਬਰ ਡਾਕਟਰ ਅਮਰ ਸਿੰਘ ਇੱਕ ਮੀਟਿੰਗ ਦੇ ਵਿੱਚ ਪਹੁੰਚੇ, ਜੋ ਕਿ ਵਰਕਰਾਂ ਦੀ ਮੀਟਿੰਗ ਰੱਖੀ ਗਈ ਸੀ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਮੀਟਿੰਗ ਦੀ ਅਗਵਾਈ ਜ਼ਿਲ੍ਹਾ ਪ੍ਰਧਾਨ ਮਹੰਤ ਡਾਕਟਰ ਸਿਕੰਦਰ ਵੱਲੋਂ ਕੀਤੀ ਗਈ। ਤਾਂ ਇਸ ਮੌਕੇ ਤੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਸੰਸਦ ਮੈਂਬਰ ਡਾਕਟਰ ਅਮਰ ਸਿੰਘ ਨੇ ਕਿਹਾ ਹੈ ਕਿ ਇਸ ਮੀਟਿੰਗ ਦੇ ਵਿੱਚ ਜੋ ਅਗਲੇ ਸਮੇਂ ਦੀਆਂ ਚੋਣਾਂ ਹੋਣਗੀਆਂ, ਉਸ ਲਈ ਰਣਨੀਤੀ ਜਿਹੜੀ ਹੈ ਉਹ ਬਣਾਈ ਜਾਣੀ ਹੈ। ਤਾਂ ਉਹ ਅਕਸਰ ਹਮੇਸ਼ਾ ਹੀ ਇੱਥੇ ਆਉਂਦੇ ਨੇ, ਪਰ ਇਸ ਬਾਬਤ ਕੋਈ ਗੱਲਬਾਤ ਜਿਹੜੀ ਹੈ ਉਹ ਨਹੀਂ ਹੋਈ। ਅੱਜ ਇਸ ਮੀਟਿੰਗ ਦੇ ਵਿੱਚ ਜਿਹੜਾ ਇਸ ਮੁੱਦੇ ਤੇ ਗੱਲਬਾਤ ਕੀਤੀ ਜਾਏਗੀ। ਤਾਂ ਉੱਥੇ ਹੀ ਉਹਨਾਂ ਕਿਹਾ ਹੈ ਕਿ ਬਸੀ ਪਠਾਣਾ ਦਾ ਕੋਈ ਇੰਚਾਰਜ ਨਹੀਂ ਹੈ, ਤਾਂ ਇਸ ਇੰਚਾਰਜ ਦੀ ਨਿਯੁਕਤੀ ਦੇ ਲਈ ਵੀ ਵਿਚਾਰ ਵਟਾਂਦਰਾ ਕੀਤਾ ਜਾਏਗਾ। ਤਾਂ ਇਸ ਮੌਕੇ ਤੇ ਉਹਨਾਂ ਹੋਰ ਕੀ ਕੁਝ ਕਿਹਾ, ਆਓ ਤੁਹਾਡੇ ਨਾਲ ਕਰਦੇ ਹਾਂ ਸਾਂਝਾ।
ਮੀਟਿੰਗ ਰੱਖੀ ਗਈ ਹੈ ਕਾਂਗਰਸ ਦੀ ਬੱਸੀ ਬਲਾਕ ਦੇ ਵਿੱਚ, ਕੀ ਕਹਿਣਾ?
ਨਹੀਂ, ਦੇਖੋ, ਇਹ ਕੀ ਆ ਕਿ ਕਾਂਗਰਸ ਪਾਰਟੀ ਦਾ ਜਿਹੜਾ ਵਰਕਰ ਆ, ਉਹਨੇ ਪਾਰਲੀਮੈਂਟ 'ਚ, ਵਿਧਾਨ ਸਭਾ 'ਚ ਵੀ ਹਰ ਵਾਰ ਉਹਨੇ ਬਹੁਤ ਅੱਛਾ ਕੰਮ ਕੀਤਾ। ਪੰਚਾਇਤ ਦੀਆਂ ਇਲੈਕਸ਼ਨਾਂ ਹੋਈਆਂ ਸਭ ਜਗ੍ਹਾ। ਔਰ ਕਿਉਂਕਿ ਇੱਥੇ ਕੋਈ ਹਲਕਾ ਇੰਚਾਰਜ ਨਹੀਂ ਆ, ਉਹ ਮੇਰੀ ਹੀ ਜ਼ਿੰਮੇਵਾਰੀ ਬਣਦੀ ਆ ਕਿ ਜ਼ਿਲ੍ਹਾ ਪ੍ਰਧਾਨ ਜੀ ਨਾਲ ਮਿਲ ਕੇ, ਬਾਕੀ ਲੀਡਰਾਂ ਨਾਲ ਮਿਲ ਕੇ ਮੈਂ ਬਾਰ-ਬਾਰ ਇੱਥੇ ਆਉਂਦਾ ਜਾਂਦਾ ਰਵਾਂ, ਤਾਂ ਸਾਡਾ ਜਿਹੜਾ ਵਰਕਰ ਆ, ਉਹਦੇ ਨਾਲ ਪਾਰਟੀ ਦੀ ਕੀ ਸੋਚ ਆ, ਕੀ ਅਸੀਂ ਕਰਨਾ ਚਾਹੁੰਦੇ ਆ, ਅਗਲੀਆਂ ਇਲੈਕਸ਼ਨਾਂ ਲਈ ਕੀ ਕਰਨਾ, ਉਹ ਸਾਰੀਆਂ ਗੱਲਾਂ ਮੈਂ ਦੱਸਣ ਲਈ ਇੱਥੇ ਆਉਣਾ ਹੈਗਾ। ਔਰ ਅੱਜ ਉਸੇ ਕਾਰਜਕ੍ਰਮ 'ਚ ਅਸੀਂ ਇਹ ਰੱਖਿਆ ਸੀ ਕਿ ਬਈ ਸਾਰੇ ਲੋਕਾਂ ਨੂੰ ਕਾਇਮ ਕਰੀਏ। ਜ਼ਿਲ੍ਹਾ ਪ੍ਰੀਸ਼ਦ ਆ ਰਿਹਾ, ਬਲਾਕ ਸੰਮਤੀ ਆ ਰਹੀਆਂ ਔਰ ਵੋਟਰ ਲਿਸਟਾਂ ਦਾ ਵੀ ਮੁੱਦਾ ਹੈਗਾ ਸਾਰੇ ਮੁਲਕ 'ਚ। ਔਰ ਇਹ ਆਮ ਪਾਰਟੀ ਵੀ ਉਹੀ ਕੰਮ ਕਰਦੀ ਹੈ ਜੋ ਬੀਜੇਪੀ ਕਰਦੀ ਹੈ, ਤੇ ਸਾਨੂੰ ਮੈਂ ਆਪਣੇ ਵਰਕਰ ਨੂੰ ਸੁਚੇਤ ਕਰਨ ਆਇਆ ਸੀ।
ਤੇ ਸਰ, ਜਿੱਥੇ ਦੇਖਿਆ ਜਾ ਰਿਹਾ ਕਿ ਪੰਜਾਬ ਸਰਕਾਰ ਵੱਲੋਂ ਇੱਕ ਮੁਹਿੰਮ ਚਲਾਈ ਗਈ ਹੈ ਯੁੱਧ ਨਸ਼ੇ ਦੇ ਵਿਰੁੱਧ, ਕੀ ਕਹਿਣਾ ਜੀ ਉਹਦੇ ਬਾਰੇ?
ਦੇਖੋ, 3 ਸਾਲ ਸੁੱਤੇ ਰਹੇ। ਜੇ ਪਹਿਲਾਂ ਸ਼ੁਰੂ ਤੋਂ ਹੀ ਜਗ ਜਾਂਦੇ, ਹੋ ਸਕਦਾ ਇਹ ਹਾਲਤ ਹੀ ਨਾ ਹੁੰਦੀ। ਹੁਣ ਵੀ ਇਹਨਾਂ ਨੇ ਵੱਡਾ ਸਮਗਲਰ ਕਿਹੜਾ ਫੜਿਆ? ਇੱਕ ਨਾਂ ਦੱਸ ਦੇਣ ਕਿ ਆ ਵੱਡਾ ਸਮਗਲਰ ਫੜਿਆ। ਉਹ ਕੀ ਹੈ, ਜਿਹਦੇ ਕੋਲ ਇੱਕ ਪੁੜੀ ਮਿਲ ਗਈ, ਉਹਨੂੰ ਫੜ ਕੇ ਸੰਖਿਆ ਪੂਰੀ ਕਰੀ ਜਾ ਰਹੇ ਆ। ਅਰੇ ਭਾਈ, ਇਹ ਜਦੋਂ ਤੱਕ ਤੁਸੀਂ ਚੇਨ ਨਹੀਂ ਤੋੜੋਗੇ ਔਰ ਉਹ ਚੇਨ ਸਮਗਲਰਸ ਔਰ ਉਹਦੇ 'ਚ ਜਿਹੜੇ ਪੁਲਿਸ ਵਾਲੇ ਆ ਜਾਂ ਜਿਹੜੇ ਸਾਰੇ ਨੇਤਾ, ਜਦੋਂ ਤੱਕ ਉਹ ਪੂਰੀ ਚੇਨ ਨਹੀਂ ਟੁੱਟੂਗੀ, ਨਸ਼ਾ ਟੁੱਟਣਾ ਨਹੀਂ ਹੈਗਾ।
ਸਾਹਿਬ, ਜਿਹੜੇ ਅੱਜ ਵਰਕਰ ਕੁਝ ਗੈਰ ਹਾਜ਼ਰ ਰਹੇ ਆ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਨਹੀਂ, ਉਹਨਾਂ ਦਾ ਫਿਰ ਕਾਂਗਰਸ ਦੀ ਵਿਚਾਰਧਾਰਾ 'ਚ ਕੋਈ ਉਹਨਾਂ ਦਾ ਵਿਸ਼ਵਾਸ ਨਹੀਂ ਆ। ਉਹ ਆਪਣਾ ਜੋ ਉਹਨਾਂ ਨੇ ਕਰਨਾ ਚਾਹੁੰਦਾ, ਉਹ ਸਾਡੀ ਵਿਚਾਰਧਾਰਾ ਨਾਲ, ਕਾਂਗਰਸ ਨਾਲ ਨਹੀਂ ਮਿਲਦੇ, ਜੋ ਉਹਨਾਂ ਕਰਨਾ ਕਰਦੇ ਰਹਿਣ।
ਤੇ ਸਰ, ਦੇਖਿਆ ਜਾ ਰਿਹਾ ਬਸੀ ਬਲਾਕ ਦੇ ਵਿੱਚ ਦੋ ਦੋ ਮਤਲਬ ਕਿ ਸਮਾਗਮ ਹੁੰਦੇ ਨੇ, ਦੋ ਦੋ ਗਰੁੱਪ ਬਣੇ, ਕੀ ਕਹਿਣਾ ਜੀ ਉਹਦੇ ਬਾਰੇ?
ਕੋਈ ਕਹਿਣਾ ਨਹੀਂ ਆ। ਆ ਓਰੀਜਨਲ ਕਾਂਗਰਸ ਆ। ਜੇ ਕੋਈ ਪੈਰਲਲ ਚਲਾਉਂਦਾ, ਉਹ ਆਪਣੀ ਕਾਂਗਰਸ ਚਲਾ ਰਿਹਾ ਸੀ, ਉਹਦੇ ਨਾਲ ਬਿਲਕੁਲ ਸਹਿਮਤ ਨਹੀਂ।
ਡਾਕਟਰ ਅਮਰ ਸਿੰਘ ਜੀ ਆਏ ਨੇ ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ ਔਰ ਸਾਰਾ ਇਲਾਕੇ ਦਾ ਲੀਡਰ ਵਰਕਰ ਆਇਆ ਹੈ, ਜਿਹਦੇ ਨਾਲ ਮੋਬਿਲਾਈਜ਼ ਹੋ ਗਿਆ। ਇਹ ਸਾਨੂੰ ਮਹਿਸੂਸ ਹੋ ਰਿਹਾ ਵੀ ਡਾਕਟਰ ਅਮਰ ਸਿੰਘ ਦੇ ਆਉਣ ਨਾਲ ਪਾਰਟੀ ਹੋਰ ਮਜ਼ਬੂਤ ਹੋਏਗੀ ਔਰ ਜਿਹੜੀ ਜ਼ਿਲ੍ਹਾ ਪ੍ਰੀਸ਼ਦ ਔਰ ਉਹਦੀਆਂ ਇਲੈਕਸ਼ਨਾਂ ਨੇ, ਉਹਨਾਂ 'ਚ ਕਾਮਯਾਬੀ ਕਾਂਗਰਸ ਪਾਰਟੀ।
ਤੇ ਸਰ, ਜਿੱਥੇ ਦੇਖਿਆ ਜਾ ਰਿਹਾ ਕਿ ਅੱਜ ਇਕੱਠ ਵਧੀਆ ਵੇਖਣ ਨੂੰ ਮਿਲਿਆ ਪਾਰਟੀ ਦਾ ਤੇ ਕੀ ਐਕਟੀਵਿਟੀ ਹੈ ਪਾਰਟੀ ਦੀ, ਹੋਰ ਮੀਟਿੰਗਾਂ ਵਗੈਰਾ ਹੋਣਗੀਆਂ?
ਨਹੀਂ, ਪਾਰਟੀ ਦੀਆਂ ਮੀਟਿੰਗਾਂ ਹੁੰਦੀਆਂ ਰਹਿੰਦੀਆਂ ਨੇ, ਅੱਗੇ ਨੂੰ ਵੀ ਹੋਣੀਆਂ ਨੇ ਤੇ ਜਿਵੇਂ ਜਿਵੇਂ ਸਾਨੂੰ ਪਾਰਟੀ ਦਾ ਆਦੇਸ਼ ਮਿਲੂਗਾ, ਲੀਡਰਾਂ ਦਾ ਆਦੇਸ਼ ਮਿਲੂਗਾ, ਅਸੀਂ ਪਾਰਟੀ ਨੂੰ ਹੋਰ ਸਰਗਰਮ ਕਰਾਂਗੇ ਔਰ ਉਵੇਂ ਚੱਲ।
ਸਰ, ਦੇਖਿਆ ਜਾਵੇ ਕਿ ਬਲਾਕ ਸੰਮਤੀ ਦੀ ਚੋਣਾਂ ਆ ਰਹੀਆਂ, ਕਾਂਗਰਸ ਇੱਕ ਜੁੱਟ ਪਾਰਟੀ ਉਰੇ ਦੇਖੀ ਜੀ, ਅਲੱਗ-ਅਲੱਗ ਪ੍ਰੋਗਰਾਮ ਰੱਖੇ ਜਾ ਰਹੇ ਆ, ਇਹਦੇ ਬਾਰੇ ਕੀ ਕਹੋਗੇ?
ਕੋਈ ਅਲੱਗ-ਅਲੱਗ ਪ੍ਰੋਗਰਾਮ ਨਹੀਂ, ਕੋਈ ਵਿੱਚੋਂ ਇੱਕ ਅੱਧਾ ਬੰਦਾ ਉੱਠ ਕੇ ਆਪਣੀ ਮੀਟਿੰਗ ਕਰਾਉਂਦਾ ਹੈ ਆਪਣੇ ਲੈਵਲ ਤੇ, ਉਹਦਾ ਆਪਣਾ ਹੀ ਉਹਦਾ ਕੋਈ ਅਲੱਗ ਗੱਲ ਹੈ, ਲੇਕਿਨ ਪਾਰਟੀ ਲੈਵਲ ਤੇ ਕੋਈ ਇੱਥੇ ਮੀਟਿੰਗ ਸਿਵਾਏ ਡਾਕਟਰ ਅਮਰ ਸਿੰਘ ਤੋਂ ਇਲਾਵਾ ਹੋਰ ਕੋਈ ਨਹੀਂ।